ਅਭਿਆਸ 5.3, ਦੂਸਰਾ ਸਵਾਲ, ਜੋੜਫਲ ਪਤਾ ਕਰੋ। 7 ਪਲੱਸ 10.5 ਪਲੱਸ 14 ਪਲੱਸ 84 ਹੈ। ਇਹਦੇ ਵਿੱਚ ਪਹਿਲਾ ਪਦ ਆਪਾਂ ਨੂੰ ਦਿੱਤਾ ਹੋਇਆ ਹੈ a ਬਰਾਬਰ 7 ਔਰ d ਹੁੰਦਾ ਹੈ ਇਹਨਾਂ ਪਹਿਲੀਆਂ ਦੋ ਸੰਖਿਆਵਾਂ ਦਾ ਅੰਤਰ। 10 ਸਹੀ 1/2 ਲਿਖਿਆ, ਇਹਨੂੰ ਆਪਾਂ 10.5 ਲਿਖਤਾ। ਹਾਫ ਨੂੰ 1/2 ਲਿਖੋ ਚਾਹੇ 0.5 ਲਿਖੋ, ਇੱਕ ਬਰਾਬਰ ਹੀ ਹੈ। ਮਾਈਨਸ 7, ਦਸਾਂ ਦੇ ਵਿੱਚੋਂ 7 ਗਏ, ਕਿੰਨਾ ਆ ਗਿਆ? 3। ਆ 0.5 ਦਾ 0.5। ਔਰ ਜਿਹੜੀ ਲਾਸਟ ਟਰਮ ਹੈ ਉਹ ਹੁੰਦੀ ਹੈ an। An ਦਿੱਤਾ ਹੋਇਆ 84 ਔਰ an the formula ਕੀ ਹੁੰਦਾ ਹੈ? A plus n minus 1 into d। ਫਾਰਮੂਲੇ ਦੇ ਵਿੱਚ ਮੁੱਲ ਭਰੋ। A ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 7। N ਆਪਾਂ ਪਤਾ ਕਰਨਾ ਹੈ, n 1। D ਦਾ ਮੁੱਲ ਆਪਣੇ ਕੋਲ 3.5 ਹੈ ਔਰ ਆ ਇੱਥੇ A ਦਾ ਮੁੱਲ 7, ਉਸ ਤੋਂ ਬਾਅਦ ਕੀ ਹੈ? ਪਲੱਸ, ਪਲੱਸ ਪਾਤਾ, ਬਰਾਬਰ ਕਿੰਨਾ ਹੈ? 84। ਆ 7 ਪਲੱਸ ਦਾ ਸੱਜੇ ਹੱਥ ਜਾ ਕੇ ਮਾਈਨਸ ਦਾ ਹੋ ਜਾਏਗਾ। N 1 into 3.5, 84 minus 7, 84 ਚੋਂ 7 ਗਏ, ਕਿੰਨੇ ਰਹਿ ਗਏ? 77, 77। ਆ 3.5 ਇੱਧਰ ਗੁਣਾ ਚ ਹੈ, ਇੱਧਰ ਦੂਜੀ ਸਾਈਡ ਜਾ ਕੇ ਬਟੇ ਚ ਹੋ ਜਾਏਗਾ। ਬਟੇ ਚ ਕਰ ਦਿਓ, 3.5 ਬਟੇ ਦੇ ਵਿੱਚ 3.5 ਕੱਟੇ ਗਏ, ਪੁਆਇੰਟ ਹਟਾ ਕੇ 0 ਉੱਪਰ ਗਈ। ਹੁਣ 5 ਤੇ, ਪਹਿਲਾਂ 7 ਤੇ, 7 5 35, 11 7 77 ਨਾਲ 0, ਫਿਰ 5 ਤੇ, 5 ਦੂਣੀ 10, 5 ਦੂਣੀ 10, ਕਿੰਨਾ ਆ ਗਿਆ? 22। ਔਰ ਉਸ ਤੋਂ ਬਾਅਦ n ਬਰਾਬਰ ਕਿੰਨਾ ਆ ਗਿਆ? ਆ n minus 1 ਆ, 22 ਵਾਲੇ ਪਾਸੇ ਜਾਊਗਾ, ਮਾਈਨਸ 1 ਕਾਹਦਾ ਹੋ ਜਾਏਗਾ? ਪਲੱਸ 1, ਬਰਾਬਰ ਕਿੰਨਾ ਆ ਗਿਆ? 23। N ਦਾ ਮੁੱਲ 23 ਆ ਗਿਆ। Sn ਦਾ ਫਾਰਮੂਲਾ ਹੁੰਦਾ ਹੈ n ਬਟਾ 2 ਗੁਣਾ a plus, ਜਦੋਂ ਲਾਸਟ ਸੰਖਿਆ ਦਿੱਤੀ ਹੋਵੇ ਤਾਂ l ਲਿਖ ਦਿੱਤਾ ਹੈ। L ਹੁੰਦਾ ਹੈ an, ਅੰਤਿਮ ਸੰਖਿਆ, ਲਾਸਟ ਟਰਮ। ਲਾਸਟ ਟਰਮ ਨੂੰ L ਵੀ ਲਿਖਦੇ ਆ, an ਵੀ ਲਿਖਦੇ ਆ। N ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 23 ਬਟਾ 2। A ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? A ਬਰਾਬਰ ਕਿੰਨਾ ਦਿੱਤਾ ਹੋਇਆ? 7। ਔਰ L, L ਹੁੰਦਾ ਹੈ ਲਾਸਟ ਟਰਮ, AN ਬਰਾਬਰ ਕਿੰਨਾ ਆ ਗਿਆ? 84। ਉਸ ਤੋਂ ਬਾਅਦ 23 ਬਟਾ 2 ਗੁਣਾ 84 ਔਰ 7 ਕਿੰਨੇ ਹੋ ਗਏ? 91। 91 ਨੂੰ 23 ਨਾਲ ਗੁਣਾ ਕਰੋ। 91 ਰਫ ਕੰਮ ਹੈ ਇਹ। 91 ਗੁਣਾ 23, ਪਹਿਲਾਂ 3 ਤੇ, 3 1 3, 3 ਹੈ 27, ਫਿਰ ਉਸ ਤੋਂ ਬਾਅਦ 2 ਤੇ 2 ਦਾ 2 ਆ ਗਿਆ, 2 9 18, ਜੋੜੋ ਕਿੰਨੇ ਬਣਦੇ ਆ? ਇਹ ਬਣ ਗਿਆ 3, 7 ਤੇ 2 9, 8 ਤੇ 2 10, 1, 2 ਦਾ 2, ਕਿੰਨਾ ਆ ਗਿਆ? 20 93 ਬਟਾ 2। 2 ਤੇ ਡਿਵਾਈਡ ਕਰੋ, ਕੀ ਬਣਦਾ? 2 ਦਾ ਆਇਆ 20, 9 ਆ ਗਿਆ, 2 ਚੌਕੇ 8, 1 ਬਚ ਗਿਆ 13, 2 ਛਿਕੇ 12, 1 ਬਚ ਗਿਆ, 1 ਉੱਪਰ ਬਟੇ ਦੇ ਵਿੱਚ 2। ਇਹ ਵਾਲੀ ਇਸ ਦਾ ਆਨਸਰ ਆ ਗਿਆ। ਇੰਨੇ ਦਿੱਤੀਆਂ ਹੋਈ AP ਦਾ ਜੋੜਫਲ ਹੈ।
ਦੂਸਰੇ ਦਾ ਦੂਸਰਾ ਪਾਰਟ, 34 32 30 ਪਲੱਸ ਡੈਸ਼ ਪਲੱਸ 10। A ਬਰਾਬਰ 34, A ਬਰਾਬਰ 34 ਔਰ D ਬਰਾਬਰ 32 ਮਾਈਨਸ 34। 32 ਚੋਂ 34 ਗਏ, ਮਾਈਨਸ ਦਾ ਕਿੰਨਾ ਆ ਗਿਆ? 2। ਔਰ ਲਾਸਟ ਟਰਮ ਆਪਾਂ ਨੂੰ 10 ਦਿੱਤੀ ਹੋਈ ਹੈ, ਤਾਂ ਆਪਾਂ ਇਹਨੂੰ L ਵੀ ਲਿਖਦੇ ਹਾਂ ਔਰ AN ਵੀ ਲਿਖਿਆ ਜਾਂਦਾ ਹੈ। AN ਬਰਾਬਰ ਕਿੰਨਾ ਆ ਗਿਆ? 10। AN the formula ਕੀ ਹੁੰਦਾ ਹੈ? A plus n minus 1 into D। ਮੁੱਲ ਭਰੋ। A ਦਾ ਮੁੱਲ ਆਪਣੇ ਕੋਲ ਕਿੰਨਾ ਹੈ? 34, ਪਲੱਸ n ਪਤਾ ਕਰਨਾ ਹੈ ਮਾਈਨਸ 1, D ਦਾ ਮੁੱਲ ਮਾਈਨਸ 2 ਹੈ, ਬਰਾਬਰ ਕੀ ਆ ਗਿਆ? 10। 34 ਇੱਧਰ ਵਾਲੇ ਪਾਸੇ ਪਲੱਸ ਦਾ, ਸੱਜੇ ਹੱਥ ਜਾ ਕੇ ਮਾਈਨਸ ਦਾ ਹੋ ਜਾਏਗਾ। n minus 1 ਗੁਣਾ ਮਾਈਨਸ 2 ਔਰ 10 ਪਲੱਸ ਦਾ 34 ਇੱਧਰ ਜਾ ਕੇ ਮਾਈਨਸ ਦਾ 34 ਹੋ ਗਿਆ। ਮਾਈਨਸ ਦੇ ਕਿੰਨੇ ਵੱਧ ਗਏ? 24 ਵੱਧ ਗਏ। ਔਰ ਉਸ ਤੋਂ ਬਾਅਦ ਮਾਈਨਸ 2 ਹੈ, ਉਧਰ ਜਾ ਕੇ ਬਟੇ 'ਚ ਹੋ ਜਾਏਗਾ। n minus 1 ਬਰਾਬਰ ਮਾਈਨਸ 24, ਆ ਮਾਈਨਸ 2 ਹੈ, ਬਟੇ 'ਚ ਆ ਗਿਆ, ਮਾਈਨਸ ਤੇ ਮਾਈਨਸ ਕੱਟਿਆ ਗਿਆ, ਪਿੱਛੇ ਰਹਿ ਗਏ 12, 12 ਆ ਗਿਆ। N ਬਰਾਬਰ 12, ਆ ਮਾਈਨਸ 1 ਆ ਸੱਜੇ ਹੱਥ ਜਾ ਕੇ ਪਲੱਸ ਦਾ 1 ਹੋ ਗਿਆ, 13। 13 ਪਦ ਹੈ ਇਸ AP ਦੇ ਵਿੱਚ। N ਦਾ ਮੁੱਲ 13 ਆ ਗਿਆ। N ਦਾ ਮੁੱਲ 13 ਹੋਣ ਤੋਂ ਬਾਅਦ SN ਦਾ ਫਾਰਮੂਲਾ, SN ਹੁੰਦਾ n ਬਟਾ 2 A plus L। L ਕਦੋਂ ਲਿਖਿਆ ਜਾਊਗਾ? ਜਦੋਂ ਲਾਸਟ ਟਰਮ ਦਿੱਤੀ ਹੋਏ। ਮੁੱਲ ਭਰੋ। N ਬਰਾਬਰ ਕਿੰਨਾ ਆ ਗਿਆ? 13 ਬਟਾ 2। A ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 34, ਪਲੱਸ L, last term ਕਿੰਨੀ ਹੈ? 10 ਭਰ ਦਿਓ। ਉਸ ਤੋਂ ਬਾਅਦ 13 ਬਟਾ 2 ਗੁਣਾ ਕਿੰਨਾ ਆ ਗਿਆ? 44। ਇਹ ਆ ਗਿਆ 22। ਗੁਣਾ ਕਰੋ, 13 ਦੂਣਾ 26, 2 ਬਚ ਗਏ। ਫਿਰ 13 ਦੂਣਾ 26 ਤੇ 2 28, ਇਹ ਆ ਗਿਆ 286। ਐਸ AP ਦਾ ਜੋੜ ਆ ਗਿਆ। ਤੀਸਰਾ ਪਾਰਟ, -5, -8, -11 ਅਤੇ ਲਾਸਟ ਟਰਮ an ਬਰਾਬਰ -30 ਦਿੱਤੀ ਹੋਈ ਹੈ। A ਬਰਾਬਰ -5 ਔਰ d ਬਰਾਬਰ -8, ਮਾਈਨਸ ਦੋਨਾਂ ਦਾ ਅੰਤਰ -8 -5 ਔਰ ਮਾਈਨਸ ਇੰਟੂ ਮਾਈਨਸ ਕੀ ਹੋ ਗਿਆ? ਪਲੱਸ। ਮਾਈਨਸ ਦੇ 8 ਹੈ, ਪਲੱਸ ਦੇ 5 ਹੈ, ਮਾਈਨਸ ਦੇ ਕਿੰਨੇ ਵੱਧ ਗਏ? 3। AN ਆਪਣੇ ਕੋਲ ਦਿੱਤਾ -230, ਇਹਨੂੰ ਆਪਾਂ L ਵੀ ਲਿਖਦੇ ਹਾਂ। AN ਦਾ ਫਾਰਮੂਲਾ ਹੁੰਦਾ ਹੈ A plus n minus 1 into D। A ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? A ਬਰਾਬਰ ਦਿੱਤਾ ਹੋਇਆ -5 ਲਿਖ ਦਿਓ, ਪਲੱਸ n, n minus 1, D ਦਾ ਮੁੱਲ ਕਿੰਨਾ ਹੈ? -3 ਬਰਾਬਰ -230।
ਆ ਮਾਈਨਸ 5 ਉਧਰ ਜਾ ਕੇ ਪਲੱਸ 5 ਹੋ ਜਾਏਗਾ। N 1 into minus 3 minus 230, minus 5 ਸੱਜੇ ਹੱਥ ਜਾ ਕੇ ਪਲੱਸ 5 ਹੋ ਜਾਏਗਾ ਔਰ ਮਾਈਨਸ ਦਾ ਕਿੰਨਾ ਆ ਗਿਆ? 225। N 1 ਬਰਾਬਰ 225 ਮਾਈਨਸ ਦੇ ਹੈ ਔਰ ਆ ਗੁਣਾ ਦੇ ਵਿੱਚ ਮਾਈਨਸ 3 ਇੱਧਰ ਆ ਕੇ ਬਟੇ ਚ ਮਾਈਨਸ 3 ਹੋ ਜਾਏਗਾ, ਕੱਟੇ ਗਏ, 3 7 21, 3 5 15 ਬਰਾਬਰ 75। N ਬਰਾਬਰ 75 ਪਲੱਸ 1 ਬਰਾਬਰ 76। SN ਦਾ ਫਾਰਮੂਲਾ ਲਾਓ। SN ਕੀ ਹੁੰਦਾ ਹੈ? N ਬਟਾ 2 ਗੁਣਾ A plus L। ਮੁੱਲ ਭਰੋ। N ਦਾ ਮੁੱਲ 76 ਬਟਾ 2, A ਕਿੰਨਾ ਹੈ? Minus 5 plus L, L ਦਾ ਮੁੱਲ ਕਿੰਨਾ ਹੈ? ਮਾਈਨਸ 230। ਉਸ ਤੋਂ ਬਾਅਦ ਕੀ ਆ ਗਿਆ? 38। ਔਰ 38 ਤੋਂ ਬਾਅਦ ਇਹਨੂੰ ਕਰੋ ਮਾਈਨਸ 5, ਪਲੱਸ ਗੁਣਾ ਮਾਈਨਸ ਮਾਈਨਸ 230। ਉਸ ਤੋਂ ਬਾਅਦ ਸੋਲਵ ਕਰੋ। 38 ਗੁਣਾ, ਦੋਨੇ ਮਾਈਨਸ ਦੇ ਹੈ, ਮਾਈਨਸ ਦਾ ਕਿੰਨਾ ਆ ਗਿਆ? 235। ਕਾਹਦਾ ਆ ਗਿਆ? ਮਾਈਨਸ ਦਾ, ਬ੍ਰੈਕਟ ਦੇ ਵਿੱਚ ਲਿਖ ਦਿਓ 235। ਅਤੇ 38 ਦੀ ਗੁਣਾ ਕਰੋ, ਕਿੰਨਾ ਆਏਗੀ? ਇੱਥੇ ਗੁਣਾ ਕਰਕੇ ਦੇਖੋ, 235 ਗੁਣਾ 38। 235 ਨੂੰ 38 ਨਾਲ ਗੁਣਾ ਕਰੀਏ ਤਾਂ ਕਿੰਨਾ ਬਣਦਾ ਹੈ? 9930। ਇਹ ਆਨਸਰ ਆ ਗਿਆ। ਇਸੇ ਦੇ ਨਾਲ ਦੂਸਰਾ ਸਵਾਲ ਕੰਪਲੀਟ।